ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 3। ਬਲਵਿੰਦਰ ਨੂੰ ਬਹੁਤ ਔਖਾ ਸੀ ਇਹ ਸਭ ਮਨਜੀਤ ਦੇ ਬੀਬੀ ਬਾਪੂ ਜੀ ਨੂੰ ਕਹਿਣਾ। ਪਰ ਅੱਜ ਉਹ ਬਹੁਤ ਮਜਬੂਰ ਸੀ। ਮਨਜੀਤ ਦੇ ਬਾਪੂ ਜੀ ਬੋਲੇ ਕਿ ਸਾਨੂੰ ਤਾਂ ਪੁੱਤ ਇਹ ਸੀ ਕਿ ਤੇਰੇ ਬੇਬੇ ਜੀ ਨੇ ਨਹੀਂ ਮੰਨਣਾ। ਮਨਜੀਤ: ਬਾਪੂ ਜੀ, ਹਾਲੇ ਥੋੜ੍ਹੇ ਦਿਨ ਬੇਬੇ ਜੀ ਨੂੰ ਔਖਾ ਏ, ਘਰ ਦਾ ਕੰਮ ਸਾਂਭਣਗੇ ਕਿ ਸਾਨੂੰ ਤਿੰਨਾਂ ਨੂੰ ਵੇਖਣਗੇ। ਥੋੜ੍ਹੇ ਦਿਨ ਰਹਿ ਲੈਂਦੀ ਆਂ ਤੁਹਾਡੇ ਕੋਲ, ਓਦਾਂ ਤਾਂ ਮੈਨੂੰ ਕਿੰਨਾ ਕੁ ਆਉਣ ਦਿੰਦੇ ਆ। ਮਨਜੀਤ ਨੇ ਹਾਸੇ ਜਿਹੇ ਨਾਲ ਕਿਹਾ। ਪਰ ਅੰਦਰੋਂ ਮਨਜੀਤ ਦਾ ਦਿਲ ਪੁੱਛਿਆ ਹੀ ਜਾਣੀਏ, ਉਹ ਕਿੰਨੀ ਤਕਲੀਫ਼ ਵਿੱਚ ਸੀ। ਮਨਜੀਤ ਨੇ ਬਲਵਿੰਦਰ ਦਾ ਆਉਂਦੇ ਦਾ ਚਿਹਰਾ ਹੀ ਪੜ੍ਹ ਲਿਆ ਸੀ ਕਿ ਬੇਬੇ ਜੀ ਨੇ ਪੋਤੀਆਂ ਨੂੰ ਨਹੀਂ ਅਪਣਾਉਣਾ। ਮਨਜੀਤ ਨੂੰ ਸੋਚਾਂ ਵਿੱਚ ਡੁੱਬੀ ਹੋਈ ਦੇਖ ਕੇ ਉਹਦੀ ਬੀਬੀ ਕਹਿੰਦੀ, ਧੀਏ ਕੀ ਸੋਚੀ ਜਾਂਦੀ ਆਂ, ਉਹ ਵੀ ਤੇਰਾ ਘਰ ਏ। ਖੁਸ਼ ਹੋ ਕੇ ਚੱਲ ਸਾਡੇ ਨਾਲ। ਮਨਜੀਤ ਨੂੰ ਤੀਜੇ ਦਿਨ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਸਵੇਰੇ ਦਿਨ ਚੜ੍ਹਨਸਾਰ ਮਨਜੀਤ ਦੇ ਬਾਪੂ ਜੀ ਘਰ ਨੂੰ ਚਲੇ ਗਏ। ਉਹਨਾਂ ਜਾ ਕੇ ਆਪਣੇ ਵੱਡੇ ਬੇਟੇ ਜਿੰਦਰ ਨੂੰ ਕਾਰ ਦੇ ਕੇ ਹਸਪਤਾਲ ਭੇਜ ਦਿੱਤਾ। ਜਿੰਦਰ ਆਪਣੀ ਬੀਬੀ, ਭੈਣ ਤੇ ਭਾਣਜਿਆਂ ਨੂੰ ਲੈ ਕੇ ਪਿੰਡ ਆ ਗਿਆ। ਮਨਜੀਤ ਦੀ ਭਰਜਾਈ ਰਾਜੋ ਨੇ ਤੇਲ ਚੋ ਕੇ ਆਪਣੀ ਨਣਦ ਤੇ ਬੇਟੀਆਂ ਖੁਸ਼ਪ੍ਰੀਤ ਤੇ ਗੁਰਪ੍ਰੀਤ ਨੂੰ ਅੰਦਰ ਲੈ ਕੇ ਆਂਦਾ। ਜਿੰਦਰ ਦੇ ਹਸਪਤਾਲ ਗਏ ਤੋਂ ਭਰਜਾਈ ਨੇ ਸਾਰੀ ਤਿਆਰੀ ਕਰ ਲਈ ਸੀ। ਮਨਜੀਤ ਦੇਖ ਕੇ ਬਹੁਤ ਖੁਸ਼ ਹੋਈ।
ਮਨਜੀਤ ਹੋਣੀਂ ਚਾਰ ਭੈਣ-ਭਰਾ ਨੇ। ਮਨਜੀਤ ਤੋਂ ਵੱਡੀ ਕੁਲਜੀਤ ਸੰਗਰੂਰ ਜ਼ਿਲ੍ਹੇ ਦੇ ਪਿੰਡ ਖੇੜੀ ਵਿਆਹੀ ਹੋਈ ਆ। ਮਨਜੀਤ ਤੋਂ ਛੋਟੇ ਜਿੰਦਰ ਦਾ ਵਿਆਹ ਸਾਲ ਕੁ ਪਹਿਲਾਂ ਹੀ ਹੋਇਆ। ਉਹ ਪਿੰਡ ਹੀ ਖੇਤੀ ਕਰਦਾ। ਸਭ ਤੋਂ ਛੋਟਾ ਦਲਵੀਰ ਫ਼ੌਜ ਵਿੱਚ ਭਰਤੀ ਹੋ ਗਿਆ। ਮਨਜੀਤ ਨੂੰ ਪੇਕੇ ਗਈ ਨੂੰ 15 ਦਿਨ ਹੋ ਗਏ। ਬੇਬੇ ਜੀ ਨੇ ਹਾਲੇ ਤੱਕ ਮਨਜੀਤ ਨੂੰ ਘਰ ਲੈ ਕੇ ਆਉਣ ਬਾਰੇ ਕੁਝ ਨਹੀਂ ਦੱਸਿਆ। ਬਲਵਿੰਦਰ ਨੇ ਸ਼ਿੰਦਰ ਭੈਣ ਨੂੰ ਸੁਨੇਹਾ ਦੇ ਕੇ ਪਿੰਡ ਸੱਦਿਆ। ਦੂਜੇ ਦਿਨ ਹੀ ਸ਼ਿੰਦਰ ਪਿੰਡ ਆ ਗਈ। ਬਲਵਿੰਦਰ ਜਦੋਂ ਕੰਮ ਤੋਂ ਵਾਪਸ ਆਇਆ, ਉਹਦੇ ਭਾਣਜੇ ਗੇਟ ਵਿੱਚ ਹੀ ਖੇਡਦੇ ਸੀ। ਬਲਵਿੰਦਰ ਉਹਨਾਂ ਨੂੰ ਪਿਆਰ ਦੇ ਕੇ ਅੰਦਰ ਭੈਣ ਕੋਲ ਚਲਾ ਗਿਆ। ਭੈਣ ਨੂੰ ਮਿਲਿਆ ਤੇ ਪਾਣੀ ਪੀ ਕੇ ਡੰਗਰਾਂ ਵੱਲ ਚਲਾ ਗਿਆ। ਉੱਧਰੋਂ ਆ ਕੇ ਪ੍ਰਸ਼ਾਦਾ ਛਕ ਕੇ ਭੈਣ ਕੋਲ ਬੈਠ ਗਿਆ। ਸ਼ਿੰਦਰ: ਬਲਵਿੰਦਰ ਮੇਰੀਆਂ ਭਤੀਜੀਆਂ ਨੂੰ ਲੈ ਕੇ ਨੀ ਆਇਆ ਹਾਲੇ? ਸੁੱਖ ਨਾਲ ਹੋਰ 2 ਦਿਨਾਂ ਨੂੰ 21 ਦਿਨਾਂ ਦੀਆਂ ਹੋ ਜਾਣਾ ਉਹਨਾਂ ਨੇ। ਭੈਣੇ ਕੀ ਕਰਾਂ, ਬੇਬੇ ਤਾਂ ਕੁਝ ਨੀ ਕਹਿੰਦੀ। ਜੇ ਆਪਣੀ ਮਰਜ਼ੀ ਕਰੂੰ ਫਿਰ ਘਰ ਕਲੇਸ਼ ਪੈਣਾ। ਬੇਬੇ ਨੂੰ ਅੰਦਰ ਆਉਂਦੀ ਦੇਖ ਕੇ ਸ਼ਿੰਦਰ ਫਿਰ ਕਹਿੰਦੀ ਆ, ਬੇਬੇ, ਮਨਜੀਤ ਨੂੰ ਕਿੱਦਣ ਲੈਣ ਜਾਣਾ? ਬੇਬੇ: ਇੰਨੀ ਕੀ ਕਾਹਲੀ, ਕੀ ਕਰਾਉਣਾ ਉਹਨਾਂ ਤੋਂ, ਮਸਾਂ ਖਹਿੜਾ ਛੁੱਟਿਆ। ਬਲਵਿੰਦਰ ਦੁਖੀ ਮਨ ਨਾਲ ਉੱਠ ਕੇ ਚਲਾ ਗਿਆ। ਸ਼ਿੰਦਰ: ਬੇਬੇ ਕੀ ਬੋਲੀ ਜਾਂਨੀ ਆਂ? ਦੇਖ ਬਲਵਿੰਦਰ ਕਿੰਨਾ ਦੁਖੀ ਰਹਿਣ ਲੱਗ ਗਿਆ। ਸ਼ਿੰਦਰ ਆਪਣੀ ਬੇਬੇ ਨੂੰ ਕਹਿਣ ਲੱਗੀ, ਤੂੰ ਕਿਉਂ ਪਾਪਾਂ ਦੀ ਭਾਗੀਦਾਰ ਬਣਦੀ ਆਂ? ਜਿੱਦਣ ਦਾ ਬਲਵਿੰਦਰ ਦਾ ਵਿਆਹ ਹੋਇਆ ਤੇਰਾ ਆਹੀ ਕੁਝ ਚੱਲੀ ਜਾਂਦਾ। ਬੇਬੇ ਗੁੱਸੇ ਵਿੱਚ ਬੋਲਣ ਲੱਗ ਗਈ।
ਬਲਵਿੰਦਰ ਦੀ ਬੇਬੇ ਦਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਸੀ। ਉਹ ਮਨਜੀਤ ਨੂੰ ਭੋਰਾ ਨਹੀਂ ਚੰਗੀ ਸਮਝਦੀ ਸੀ। ਪਰ ਇਸ ਵਾਰ ਬਲਵਿੰਦਰ ਨੇ ਆਪਣੀ ਮਰਜ਼ੀ ਕੀਤੀ। ਉਹ ਦੂਜੇ ਦਿਨ ਐਤਵਾਰ ਨੂੰ ਆਪਣੀ ਭੈਣ ਨੂੰ ਛੱਡਣ ਗਿਆ ਹੀ ਆਪਣੇ ਸਹੁਰੇ ਪਿੰਡ ਚਲਾ ਗਿਆ। ਸਾਰਿਆਂ ਨੂੰ ਮਿਲ ਕੇ ਬਲਵਿੰਦਰ ਅੰਦਰ ਮਨਜੀਤ ਤੇ ਆਪਣੀਆਂ ਧੀਆਂ ਕੋਲ ਚਲਾ ਗਿਆ। ਮਨਜੀਤ ਬਹੁਤ ਖੁਸ਼ ਹੋਈ। ਬਲਵਿੰਦਰ ਨੇ ਆਪਣੀਆਂ ਧੀਆਂ ਨੂੰ ਗੋਦੀ ਚੁੱਕ ਕੇ ਪਿਆਰ ਕੀਤਾ ਤੇ ਮਨਜੀਤ ਦਾ ਹਾਲ-ਚਾਲ ਪੁੱਛਿਆ। ਮਨਜੀਤ: ਮੈਂ ਤਾਂ ਠੀਕ ਆਂ, ਪਰ ਤੁਸੀਂ ਠੀਕ ਨਹੀਂ ਲੱਗਦੇ, ਕਿਉਂ ਇੰਨੇ ਉਦਾਸ ਓ? ਬੇਬੇ ਜੀ ਨਹੀਂ ਮੰਨੇ? ਬਲਵਿੰਦਰ: ਲੈ ਦੱਸ, ਮੈਂ ਠੀਕ ਆਂ। ਤੈਨੂੰ ਤੇ ਬੀਬੀ-ਬਾਪੂ ਜੀ ਨੂੰ ਦੱਸਣ ਆਇਆਂ ਕਿ ਅਗਲੇ ਐਤਵਾਰ ਨੂੰ ਲੈਣ ਆਊਂਗਾ। ਮਨਜੀਤ ਦੀ ਬੀਬੀ ਕਮਰੇ ਵਿੱਚ ਆਉਂਦੀ ਹੋਈ ਕਹਿੰਦੀ, "ਪੁੱਤ, ਅਗਲੇ ਐਤਵਾਰ ਨਹੀਂ, ਉਸ ਤੋਂ ਅਗਲੇ ਐਤਵਾਰ ਆਈਂ।" ਬਲਵਿੰਦਰ: ਠੀਕ ਆ ਬੀਬੀ, ਜਿਵੇਂ ਤੁਹਾਡੀ ਮਰਜ਼ੀ। ਦੁਪਹਿਰ ਦਾ ਪ੍ਰਸ਼ਾਦਾ ਛਕ ਕੇ ਬਲਵਿੰਦਰ ਨੂੰ ਪਿੰਡ ਵਾਪਸ ਆ ਗਿਆ। ਉਹਨੇ ਆ ਕੇ ਆਪਣੀ ਬੇਬੇ ਨੂੰ ਦੱਸ ਦਿੱਤਾ, ਪਰ ਬੇਬੇ ਨੂੰ ਕੋਈ ਖੁਸ਼ੀ ਨਹੀਂ ਹੋਈ। ਬਲਵਿੰਦਰ ਬਹੁਤ ਖੁਸ਼ ਸੀ। 15 ਦਿਨਾਂ ਬਾਅਦ ਉਹ ਜਾ ਕੇ ਮਨਜੀਤ ਹੁਣਾਂ ਨੂੰ ਲੈ ਆਇਆ। ਮਨਜੀਤ ਦੇ ਬੀਬੀ-ਬਾਪੂ ਜੀ ਨੇ ਮਨਜੀਤ ਤੇ ਆਪਣੀਆਂ ਦੋਹਤੀਆਂ ਨੂੰ ਮਾਪਿਆਂ ਵੱਲੋਂ ਬਣਦੇ ਸਾਰੇ ਕਾਰ-ਵਿਹਾਰ ਕਰਕੇ ਤੋਰਿਆ। ਕਿੰਨੀਆਂ ਹੀ ਸੁਗਾਤਾਂ ਵੀ ਦਿੱਤੀਆਂ। ਬਲਵਿੰਦਰ ਹੁਣੀਂ ਘਰ ਪਹੁੰਚ ਗਏ। ਗੱਡੀ ਵਿੱਚੋਂ ਉਤਰੇ ਤਾਂ ਗੁਰਪ੍ਰੀਤ ਮਨਜੀਤ ਦੀ ਗੋਦ ਵਿੱਚ ਤੇ ਖੁਸ਼ਪ੍ਰੀਤ ਬਲਵਿੰਦਰ ਦੀ ਗੋਦ ਚੁੱਕੀ ਸੀ। ਜਨਵਰੀ ਦਾ ਮਹੀਨਾ ਸੀ।
ਬੇਬੇ ਜੀ ਵਿਹੜੇ ਵਿੱਚ ਧੁੱਪੇ ਮੰਜੇ 'ਤੇ ਬੈਠੀ ਸੀ। ਮਨਜੀਤ ਨੇ ਬੇਬੇ ਜੀ ਦੇ ਪੈਰੀਂ ਹੱਥ ਲਾਏ ਤੇ ਗੁਰਪ੍ਰੀਤ ਨੂੰ ਬੇਬੇ ਜੀ ਨੂੰ ਫੜਾਉਣ ਲੱਗੀ ਤਾਂ ਬੇਬੇ ਜੀ ਫਿਰ ਗੁੱਸੇ ਨਾਲ ਬੋਲਣ ਲੱਗੀ, "ਇਹਨਾਂ ਪੱਥਰਾਂ ਨੂੰ ਦੂਰ ਰੱਖ ਮੈਥੋਂ, ਮੈਨੂੰ ਨੀ ਚੰਗੀਆਂ ਲੱਗਦੀਆਂ।" ਮਨਜੀਤ ਚੁੱਪ ਕਰਕੇ ਅੰਦਰ ਚਲੀ ਗਈ। ਬਲਵਿੰਦਰ: ਮਨਜੀਤ ਤੈਨੂੰ ਪਹਿਲਾਂ ਹੀ ਕਿਹਾ ਸੀ ਬੇਬੇ ਕੋਲ ਨਾ ਲੈ ਕੇ ਜਾਈਂ, ਉਹਨੇ ਆਪਣੀ ਜਿੱਦ ਨੀ ਛੱਡਣੀ। ਮਨਜੀਤ: ਚੱਲ ਕੋਈ ਨਾ ਜੀ, ਹੌਲੀ-ਹੌਲੀ ਪੋਤੀਆਂ ਨਾਲ ਮੋਹ ਪੈ ਜਾਣਾ ਬੇਬੇ ਜੀ ਦਾ। ਬਲਵਿੰਦਰ: ਪਰ ਘਰ ਦੇ ਕੰਮ-ਕਾਜ ਨਾਲ ਦੋਵਾਂ ਨੂੰ ਕਿਵੇਂ ਸੰਭਾਲੇਂਗੀ? ਮਨਜੀਤ: ਲੈ ਦੱਸ ਕਿੰਨਾ ਕੁ ਕੰਮ ਆ ਆਪਣੇ ਘਰ ਦਾ ਸਭ ਹੋ ਜਾਣਾ। ਹਾਲੇ ਤਾਂ ਹਫ਼ਤੇ ਦੀਆਂ ਤੁਹਾਡੀਆਂ ਛੁੱਟੀਆਂ ਵੀ ਹੈਗੀਆਂ ਨੇ। ਖੁਸ਼ਪ੍ਰੀਤ ਤੇ ਗੁਰਪ੍ਰੀਤ ਦੋਵੇਂ ਇਕੱਠੀਆਂ ਸੌਂ ਕੇ ਉੱਠਦੀਆਂ। ਰੋਂਦੀਆਂ ਵੀ ਜ਼ਿਆਦਾ ਨਹੀਂ ਸੀ। ਹਾਲੇ ਤਾਂ ਦੋਵੇਂ ਸੁੱਤੀਆਂ ਰਹਿੰਦੀਆਂ ਸੀ। ਮਨਜੀਤ ਨੇ ਬਲਵਿੰਦਰ ਨੂੰ ਆਪਣੇ ਕੰਮ ਨਿਬੇੜਨ ਨੂੰ ਕਿਹਾ ਤਾਂ ਕਿ ਮਨਜੀਤ ਬਾਅਦ ਵਿੱਚ ਖੁਸ਼ੀ ਤੇ ਗੁਰੀ ਦਾ ਧਿਆਨ ਰੱਖੂ ਤੇ ਉਹ ਆਪਣੇ ਕੰਮ-ਕਾਜ ਕਰ ਲੂਗਾ। ਤਾਂ ਮਨਜੀਤ ਰਸੋਈ ਦੇ ਕੰਮ ਕਰਨ ਲੱਗੀ। ਰਾਤ ਦੀ ਰੋਟੀ ਦਾ ਕੰਮ ਨਿਬੇੜ ਕੇ ਮਨਜੀਤ ਕਮਰੇ ਵਿੱਚ ਆ ਗਈ। ਖੁਸ਼ੀ ਤੇ ਗੁਰੀ ਦੋਵੇਂ ਜਾਗਦੀਆਂ ਸੀ। ਮਨਜੀਤ ਜਦੋਂ ਇੱਕ ਜਾਣੀ ਨੂੰ ਦੁੱਧ ਪਿਲਾਉਂਦੀ, ਕਈ ਵਾਰ ਦੂਜੀ ਵੀ ਛੇਤੀ ਹੀ ਰੋਣ ਲੱਗ ਜਾਂਦੀ। ਇੱਕ ਨੂੰ ਫਿਰ ਬਲਵਿੰਦਰ ਚੁੱਕ ਲੈਂਦਾ ਤੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ। 2 ਮਿੰਟ ਦਾ ਫ਼ਰਕ ਸੀ ਦੋਵਾਂ ਭੈਣਾਂ ਦੇ ਜਨਮ ਵਿੱਚ। ਗੁਰੀ 2 ਮਿੰਟ ਵੱਡੀ ਸੀ।